ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਮੁਹਿੰਮ ਵਿੱਢੀ ਹੋਈ ਸੀ ਯੁੱਧ ਨਸ਼ਿਆਂ ਵਿਰੁੱਧ। ਉਸ ਮਾਮਲੇ ਦੇ ਵਿੱਚ ਸਰਕਾਰ ਨੇ ਇਹ ਦਾਅਵੇ ਕੀਤੇ ਕਿ ਅਸੀਂ ਬਹੁਤ ਸਾਰੇ ਜਿਹੜੇ ਨਸ਼ੇ ਨਾਲ ਜੁੜੇ ਹੋਏ ਲੋਕ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਅਸੀਂ ਕੇਸ ਦਰਜ ਕੀਤੇ ਤੇ ਅਸੀਂ ਇਸ ਮੁਹਿੰਮ ਨੂੰ ਸਫਲਤਾਪੂਰਵਕ ਅੱਗੇ ਵਧਾਇਆ ਵੀ। ਪਰ ਇਸ ਮੁਹਿੰਮ ਦਾ ਜਿਹੜਾ ਦੂਸਰਾ ਚਰਨ ਕਹਿ ਲਓ, ਦੂਸਰਾ ਪੱਖ ਕਹਿ ਲਓ, ਸਰਕਾਰ ਦੁਬਾਰਾ ਤੋਂ ਸ਼ੁਰੂ ਕਰਨ ਜਾ ਰਹੀ ਹੈ, ਜਿਹਦੇ ਵਿੱਚ ਸਰਕਾਰ ਇਹ ਕਹਿ ਰਹੀ ਹੈ ਕਿ ਜੋ ਲੋਕ ਨਸ਼ਾ ਛੱਡ ਚੁੱਕੇ ਨੇ, ਅਸੀਂ ਉਹਨਾਂ ਨੂੰ ਰੋਲ ਮਾਡਲ ਬਣਾਵਾਂਗੇ ਤਾਂ ਕਿ ਉਹ ਦੂਸਰੇ ਲੋਕਾਂ ਨੂੰ ਜਿਹੜੇ ਅਜੇ ਨਸ਼ੇ ਦੇ ਵਿੱਚ ਗ੍ਰਸਤ ਨੇ, ਜਿਹੜੇ ਅਜੇ ਨਸ਼ੇ ਦੀ ਪਕੜ ਦੇ ਵਿੱਚ ਨੇ, ਉਹਨਾਂ ਨੂੰ ਮਿਲਣਗੇ, ਉਹਨਾਂ ਨੂੰ ਸਮਝਾਉਣਗੇ, ਉਹਨਾਂ ਨੂੰ ਉਸ ਦਲਦਲ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚ ਸਹਾਈ ਹੋਣਗੇ। ਤੇ ਜਿਹੜੇ ਲੋਕ ਇਹ ਨਸ਼ਾ ਛੱਡ ਦੇਣਗੇ, ਉਹਨਾਂ ਨੂੰ ਅਸੀਂ ਸੂਰਮੇ ਦਾ ਰੁਤਬਾ ਦੇਵਾਂਗੇ। ਸਵਾਲ ਥੋੜ੍ਹਾ ਜਿਹਾ ਮਨ ਦੇ ਵਿੱਚ ਮੇਰੇ ਵੀ ਆ ਰਿਹਾ ਸੀ, ਸ਼ਾਇਦ ਤੁਹਾਡੇ ਵੀ ਆਉਂਦਾ ਹੋਵੇ, ਕਿ ਜਦੋਂ ਅਸੀਂ ਸੂਰਮਾ ਸ਼ਬਦ ਵਰਤਦੇ ਹਾਂ, ਜਦੋਂ ਅਸੀਂ ਸੂਰਮੇ ਸ਼ਬਦ ਦੀ ਵਿਆਖਿਆ ਕਰਕੇ ਦੇਖਦੇ ਹਾਂ, ਤੇ ਉਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਦਾਇਰਾ ਬਣ ਜਾਂਦਾ ਹੈ। ਜੋ ਲੋਕ ਦੇਸ਼ ਕੌਮ ਵਾਸਤੇ ਆਪਣੀਆਂ ਜਾਨਾਂ ਵਾਰਦੇ ਨੇ, ਬਹੁਤ ਵੱਡੀ ਕੋਈ ਕੁਰਬਾਨੀ ਕਰਦੇ ਨੇ, ਅਸੀਂ ਉਹਨਾਂ ਨੂੰ ਸੂਰਮਾ ਕਹਿੰਦੇ ਹਾਂ। ਜੋ ਸੱਚ ਵਾਸਤੇ, ਜੋ ਹੱਕ ਵਾਸਤੇ ਖੜ੍ਹਦੇ ਨੇ, ਜੋ ਲੋਕਾਂ ਵਾਸਤੇ, ਲੋਕ ਭਲਾਈ ਵਾਸਤੇ ਖੜ੍ਹਦੇ ਨੇ, ਉਹਨਾਂ ਨੂੰ ਅਸੀਂ ਸੂਰਮੇ ਆਖਦੇ ਹਾਂ। ਕਿਤੇ ਨਾ ਕਿਤੇ ਸਵਾਲ ਮਨ ਦੇ ਵਿੱਚ ਇਹ ਆਉਂਦਾ ਹੈ ਕਿ ਸੂਰਮੇ ਸ਼ਬਦ ਦੀ ਪਰਿਭਾਸ਼ਾ ਹੌਲੀ ਨਾ ਹੋ ਜੇ। ਇਹ ਮੇਰਾ ਆਪਦਾ ਨਿੱਜੀ ਸਵਾਲ ਹੈ, ਤੁਸੀਂ ਕਿਵੇਂ ਸੋਚਦੇ ਹੋ ਇਹ ਤੁਹਾਡੇ ਤੇ ਆ। ਪਰ ਹਾਂ, ਸਰਕਾਰ ਇਸ ਚੀਜ਼ ਦਾ ਕਹਿ ਲਓ ਕਿ ਇੱਕ ਹੋਰ ਕਦਮ ਅੱਗੇ ਨੂੰ ਤੋਰ ਰਹੀ ਹੈ, ਦੁਬਾਰਾ ਤੋਂ ਰੋਲ ਮਾਡਲ ਉਹਨਾਂ ਲੋਕਾਂ ਨੂੰ ਬਣਾ ਰਹੀ ਹੈ ਜਿਹੜੇ ਲੋਕ ਪਹਿਲਾਂ ਨਸ਼ਾ ਛੱਡ ਚੁੱਕੇ ਨੇ। ਔਰ ਅਖਬਾਰਾਂ ਦੇ ਹਵਾਲੇ, ਮੀਡੀਆ ਦੇ ਹਵਾਲੇ ਨਾਲ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਲੋਕਾਂ ਦੀ ਲਿਸਟ ਵੀ ਬਣਾ ਲਈ ਗਈ ਹੈ ਜਿਹੜੇ ਲੋਕ ਰੋਲ ਮਾਡਲ ਦੇ ਤੌਰ ਤੇ ਕੰਮ ਕਰਨਗੇ। ਹੁਣ ਇਹ ਲਿਸਟ ਕਿਸ ਬੇਸ ਤੇ ਬਣਾਈ ਆ, ਲਿਸਟ ਕਿਵੇਂ ਬਣਾਈ ਹੈ, ਕਿੱਥੋਂ ਬਣਾਈ ਹੈ, ਇਹ ਤੇ ਸਰਕਾਰ ਜਾਣਦੀ ਹੈ। ਪਰ ਹਾਂ, ਇਹਦੇ ਦੋ ਪੱਖ ਨੇ। ਇੱਕ ਜਿਹੜਾ ਮੈਂ ਪਹਿਲਾਂ ਹੀ ਤੁਹਾਡੇ ਨਾਲ ਗੱਲ ਕਰ ਚੁੱਕਿਆ ਕਿ ਹਰ ਬੰਦਾ ਜੋ ਨਸ਼ਾ ਛੱਡੇਗਾ, ਉਹ ਕਿੰਨੀ ਦੇਰ ਤੱਕ ਛੱਡ ਪਾਉਂਦਾ ਹੈ, ਉਹ ਸੰਪੂਰਨ ਤੌਰ ਤੇ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲ ਪਾਉਂਦਾ ਕਿ ਨਹੀਂ, ਤੇ ਅਸੀਂ ਉਸ ਨੂੰ ਇੱਕ ਸੂਰਮੇ ਦਾ ਰੁਤਬਾ ਦੇ ਦਿੰਦੇ ਹਾਂ। ਇਹ ਕਿੰਨਾ ਕੁ ਠੀਕ ਹੋਏਗਾ? ਤੇ ਦੂਸਰੀ ਗੱਲ ਕਿ ਜੋ ਲੋਕ ਇਸ ਦਲ ਦੇ ਦਲਦਲ ਦੇ ਵਿੱਚ ਅਜੇ ਵੀ ਫਸੇ ਹੋਏ ਨੇ, ਉਹਨਾਂ ਨੂੰ ਕੱਢਣ ਵਾਸਤੇ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈ, ਉਹ ਕਿੰਨਾ ਕੁ ਸਾਰਥਕ ਸਿੱਧ ਹੋਏਗਾ, ਉਹਦਾ ਜਿਹੜਾ ਨਤੀਜਾ ਹੈ ਉਹ ਕਿੰਨਾ ਕੁ ਚੰਗਾ ਹੋਏਗਾ?